Rang Punjab De YouTube channel ਵੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ Dharma Haryau ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਮੇਰੇ ਨਾਲ ਨੇ ਜੋ ਉਹ ਇੱਕ ਬਹੁਤ ਹੀ ਵਧੀਆ ਕਿਸਾਨ, ਅਗਾਂਹ ਵਧੂ ਸੋਚ ਦੇ ਮਾਲਕ ਸਰਦਾਰ ਅਮਰੀਕ ਸਿੰਘ ਜੀ ਗਿੱਲ, ਜਿਨ੍ਹਾਂ ਦਾ ਪਿੰਡ ਗਿੱਦੜਿਆਣੀ, ਜ਼ਿਲ੍ਹਾ ਸੰਗਰੂਰ। ਉਹ ਇੱਕ ਇੱਦਾਂ ਦੇ ਕਿਸਾਨ ਨੇ ਜਿਹੜੇ ਕਿ ਮੇਰਾ ਖਿਆਲ ਹੈ ਵੀ 20 ਸਾਲ ਤੋਂ ਹੁਣ ਤੱਕ ਜੋ ਇੱਕ ਵੱਖਰੀ ਫਸਲ ਉਗਾਉਂਦੇ ਨੇ, ਵੱਖਰੀ ਖੇਤੀ ਕਰਦੇ ਨੇ, ਫੁੱਲਾਂ ਦੀ ਖੇਤੀ ਕਰਦੇ ਨੇ। ਤੇ ਆਓ ਫਿਰ ਆਪਾਂ ਜਾਣਦੇ ਹਾਂ ਉਹਨਾਂ ਤੋਂ ਕਿ ਉਹਨਾਂ ਨੂੰ ਕਿੰਨਾ ਕੁ ਮੁਨਾਫਾ ਹੁੰਦਾ ਹੈ ਤੇ ਕਿੰਨੀ ਕੁ ਉਹਨਾਂ ਦੀ ਮਿਹਨਤ ਹੁੰਦੀ ਹੈ ਤੇ ਕਦੋਂ ਉਹਨਾਂ ਦੀ ਸ਼ੁਰੂਆਤ ਹੋਈ ਤੇ ਕਿਵੇਂ ਫੁੱਲਾਂ ਦੀ ਖੇਤੀ ਦੀ ਸ਼ੁਰੂਆਤ ਹੋਈ। ਆਜੋ ਆਪਾਂ ਅਮਰੀਕ ਸਿੰਘ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਗਿੱਲ ਸਾਹਿਬ, ਸਾਡੇ ਚੈਨਲ ਦੇ ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਜਿਹੜੇ ਪਹਿਲਾਂ ਖਿਡਾਰੀਆਂ ਨੂੰ ਤੁਸੀਂ ਲੈ ਕੇ ਆਏ ਇਸ ਚੈਨਲ ਦੇ ਥਰੂ, ਹੁਣ ਸਾਨੂੰ ਫਾਰਮਰਾਂ ਨੂੰ ਰੂਬਰੂ ਕਰਾਇਆ ਜੀ।
ਜੀ ਗਿੱਲ ਸਾਹਿਬ, ਤੁਸੀਂ ਜਿਸ ਤਰ੍ਹਾਂ ਇੱਕ ਵੱਖਰੀ ਕਿਸਮ ਦੀ ਜਿਹੜੀ ਖੇਤੀ ਸ਼ੁਰੂ ਕੀਤੀ ਤਕਰੀਬਨ 20 ਸਾਲ ਪਹਿਲਾਂ, 20-22 ਸਾਲ ਦਾ ਅਰਸਾ ਹੋ ਗਿਆ।
ਠੀਕ ਹੈ ਜੀ। ਹਾਂਜੀ
ਇਹ ਜੋ ਖੇਤੀ ਕਰਨ ਦਾ ਜਿਹੜਾ ਸੀ ਤੁਹਾਨੂੰ ਕਹਿ ਲਈਏ ਵੀ ਸ਼ੌਂਕ ਜਾਂ ਕਿੰਨਾਂ ਨੇ ਤੁਹਾਨੂੰ ਪ੍ਰੇਰਿਤ ਕੀਤਾ?
ਹਾਂ, ਕਿੱਥੋਂ?
ਹਾਲਾਂਕਿ ਅੱਜ ਕੱਲ੍ਹ ਹਰ ਇੱਕ ਬੰਦਾ ਜਿਹੜਾ ਪੰਜ ਚਾਰ ਫਸਲਾਂ ਦੇ ਆਪਾਂ ਪਿੱਛੇ ਪਏ ਹੋਏ ਹਾਂ, ਪਰ ਤੁਸੀਂ ਇੱਕ ਉਹ ਕੀਤਾ ਜੋ ਅੱਜ ਮੇਰਾ ਖਿਆਲ ਵੀ ਬਹੁਤ ਘੱਟ ਕਿਸਾਨ ਨੇ ਜਿਹੜੇ ਕਰਕੇ ਰਾਜੀ ਨੇ, ਕਰ ਤਾਂ ਰਹੇ ਨੇ ਪਰ ਫਿਰ ਵੀ ਉਹ ਐਡੀ ਗਿਣਤੀ ਦੇ ਵਿੱਚ ਨਹੀਂ ਕਰ ਰਹੇ।
ਹਾਂਜੀ ਧਰਮਾ,
ਜਿਸ ਤਰ੍ਹਾਂ ਤੁਸੀਂ ਇਹ ਉਪਰਾਲਾ ਕੀਤਾ, ਤੁਹਾਨੂੰ ਕਿੰਨਾਂ ਨੇ ਪ੍ਰੇਰਿਤ ਕੀਤਾ ਸੀ ਇਸ ਖੇਤੀ ਵੱਲ?
ਧਰਮਾ ਜੀ, ਜੋ ਕਿਸਾਨ ਹੈ ਵੱਖ ਵੱਖ ਤਰ੍ਹਾਂ ਦੀਆਂ ਸਕੀਮਾਂ ਲੱਭਦਾ ਹੈ ਵੀ ਆਪਣੀ ਆਮਦਨ ਵੱਧ ਹੋਵੇ, ਅਤੇ ਮੈਨੂੰ ਪ੍ਰੇਰਿਤ ਕਰਨ ਵਾਲੇ ਸਾਡੇ ਰਿਸ਼ਤੇਦਾਰ, ਯਾਨੀ ਕਿ ਆਪਣੇ ਮਾਸੜ ਜੀ ਹਰਪਾਲ ਸਿੰਘ ਜੀ ਧਾਲੀਵਾਲ ਅਤੇ ਜਿੰਦਰ ਸਿੰਘ ਜੀ ਧਾਲੀਵਾਲ, ਉਹਨਾਂ ਤੋਂ ਪ੍ਰੇਰਿਤ ਹੋਏ ਜੀ।
ਜੀ ਬਿਲਕੁਲ। ਹੂੰ ਜੀ ਹੂੰ ਜੀ
ਅਸੀਂ ਲੱਭਦੇ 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 ਫੁੱਲਾਂ ਦੀ ਖੇਤੀ ਕਰਨ ਦਾ ਸੁਝਾਅ ਮੈਨੂੰ ਦਿੱਤਾ।
ਜੀ ਜੀ ਜੀ
ਉਹਨਾਂ ਨੇ ਆਪਦੇ ਵਿੱਚੋਂ ਹੀ ਥੋੜ੍ਹੀ ਜਿਹੀ ਪੌਦ ਦਿੱਤੀ, ਜਿਹਦੇ ਦੋ ਵਰਾਇਟੀ ਦਿੱਤੇ, ਇੱਕ ਕ੍ਰੌਪਸਸ, ਇੱਕ ਫਲੌਕਸ।
ਹੂੰ ਜੀ
ਯਾਨੀ ਕਿ ਮੈਨੂੰ ਪੌਦ ਦਿੱਤੀ। ਮੈਂ ਪਹਿਲੇ ਸਾਲ 1997-98 ਦੀ ਗੱਲ ਹੈ ਜੀ, ਅਤੇ 5 ਕਿੱਲੋ ਮੈਂ ਕ੍ਰੌਪਸਸ ਦਿੱਤਾ, ਆਪਣੇ ਪਿਛਲੀ ਸਾਈਡ ਲੱਗਿਆ ਹੋਇਆ, ਅਤੇ ਪਾਈਆ ਮੈਂ ਫਲੋਕਸ ਦਿੱਤਾ ਜੀ।
ਹੂੰ ਜੀ ਹਾਂਜੀ ਜੀ
ਉੱਥੋਂ ਮੈਨੂੰ ਬਲ ਆ ਗਿਆ ਵੀ ਮੈਂ ਕਿਵੇਂ ਖੇਤੀ ਕਰ ਸਕਦਾ, ਅਤੇ ਹੁਣ ਦੇਖੋ ਮੈਂ 7-8 ਕਿੱਲਿਆਂ ਦੀ ਖੇਤੀ ਕਰ ਰਿਹਾ।
ਜੀ ਜੀ। ਤੇ ਪਹਿਲੀ ਵਾਰੀ ਤੁਸੀਂ ਕਿੰਨਾ ਕੁ ਵਾਹਣ ਦੇ ਵਿੱਚ ਕੀਤੀ ਸੀ?
ਪਹਿਲੇ ਵਾਰੀ ਜੋ ਪਹਿਲੀ ਵਾਰ ਕਰੀ ਤਾਂ ਮੈਂ 7-8 ਕੁ ਬੈੱਡ ਹੀ ਲਾਏ ਸੀ, ਵੀ ਮੈਂ ਬੈੱਡ ਮੇਕਰ ਵੱਟਾ ਆਪਣੇ ਜਿੰਦਰੇ ਨਾਲ ਪਾਈਆਂ, ਯਾਨੀ ਕਿ ਕੋਈ ਸਾਧਨ ਨਹੀਂ ਹੁੰਦਾ ਸੀ, ਕੁਛ ਵੀ ਨਹੀਂ ਸੀਗਾ, ਵੀ ਬਸ 7-8 ਕੁ ਬੈੱਡ ਹੀ ਪਾਏ ਸੀ।
ਜੀ ਹੂੰ ਹਾਂਜੀ
ਦੂਜੇ ਸਾਲ ਮੈਂ 1 ਏਕੜ ਕਰਿਆ।
ਜੀ।
ਹਾਂਜੀ, 1 ਏਕੜ ਚੋਂ ਮੈਂ 4.5 ਕੁਇੰਟਲ ਕ੍ਰੌਪਸਸ ਕੱਢਿਆ ਜੀ, ਜਿਹੜਾ ਕਿ ਉਸ ਟਾਈਮ 100 30 ਕੁ 125 ਕੁ ਰੁਪਈਆਂ ਦਾ ਰੇਟ ਸੀ, 30 25 25 ਕੁ ਦਾ ਜੀ।
ਉਸ
ਯਾਨੀ ਕਿ ਉਦੋਂ ਆਪਣਾ 45,000 50,000 ਦਾ ਹੋ ਗਿਆ ਸੀ। ਇਹ ਕਣਕ 17,000 ਦੀ ਕਿੱਲੇ 'ਚ ਹੁੰਦੀ ਜੀ ਉਸ ਟਾਈਮ 'ਚ।
ਉਸ ਟਾਈਮ ਤੇ, ਮਤਲਬ ਕਿ 3 ਗੁਣਾ ਜ਼ਿਆਦਾ ਸੀ ਜੀ।
ਹਾਂਜੀ, 3 ਗੁਣਾ ਜ਼ਿਆਦਾ ਹੋ ਗਈ ਸੀ ਜੀ।
ਤੇ ਅੱਜ ਕੱਲ੍ਹ ਤੁਸੀਂ ਇਸ ਖੇਤੀ ਦੇ ਵਿੱਚੋਂ ਕਿੰਨਾ ਕੁ ਮੁਨਾਫਾ ਲੈ ਰਹੇ ਹੋ ਪ੍ਰਤੀ ਏਕੜ ਦਾ ਹਿਸਾਬ ਲਾਇਆ ਜਾਵੇ?
ਧਰਮਾ ਜੀ, ਅੱਜ ਕੱਲ੍ਹ ਖੇਤੀ 'ਚੋਂ ਊਂ ਤਾਂ ਜਿਵੇਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਵੀ ਅਸੀਂ 20 ਜਾਂ 19 ਜਾਂ 21 'ਚ ਕਰਾਂਗੇ ਦੁੱਗਣੀ।
ਹੂੰ
ਆ ਮੈਂ ਅੱਜ ਤੋਂ 10 ਸਾਲ ਪਹਿਲਾਂ ਵੀ ਦੁੱਗਣੀ ਖੇਤੀ ਕਰਦੇ ਜੀ।
ਜੀ।
ਯਾਨੀ ਕਿ ਵੀ ਕਣਕ ਆਪਣੀ ਜੇ ਹੁਣ 30,000 ਦੀ ਨਿਕਲਦੀ ਹੈ ਜਾਂ 35 ਦੀ ਨਿਕਲਦੀ ਹੈ, 40 ਦੀ ਨਿਕਲਦੀ ਹੈ, ਹੁਣ ਇਸ ਵਕਤ ਆਪਾਂ ਨੂੰ 80,000 ਤੋਂ ਲੈ ਕੇ 1.25 ਲੱਖ ਤੱਕ ਆਪਣਾ ਆਮਦਨ ਦੇ ਰਹੀ ਹੈ ਜੀ ਇਹ ਬਸ ਇੱਕ ਕਿੱਲੇ ਏਕੜ ਚੋਂ ਜੀ।
ਹਾਂਜੀ ਹਾਂਜੀ। ਇਹ ਇੱਕ ਕਿੱਲੇ ਮਗਰ ਜੀ।
ਹਾਂਜੀ ਹਾਂਜੀ,
ਤੇ ਇਹਦੇ ਵਾਸਤੇ ਜਿਹੜੀ ਮਿਹਨਤ ਹੈ ਇਹ ਕਿੰਨੀ ਕੁ ਭਾਲਦੀ ਹੈ?
ਮਿਹਨਤ ਤਾਂ ਜ਼ਰੂਰੀ ਹੈ ਜੀ, ਹਰ ਇੱਕ ਵਾਸਤੇ ਜ਼ਰੂਰੀ। ਹੁਣ ਕਣਕ ਤਾਂ ਬੀਜ ਦਿੰਦੇ ਹਾਂ ਜੀ, ਬਸ ਕੇਰਾਂ ਕਮੈਨਾਂ ਵੱਢ ਦਿੰਦੀਆਂ ਨਾ, ਇਹ ਸੌਖਾ ਹੋ ਗਿਆ ਤਰੀਕਾ।
ਹੂੰ ਜੀ। ਹਾਂਜੀ
ਜਿਹੜੀ ਇਹ ਹੈ ਜੀ, ਇਹ ਲੇਬਰ ਦਾ ਕੰਮ ਹੈ ਜੀ, ਲੇਬਰ ਦਾ ਕੰਮ ਹੈ।
ਜੀ।
ਜੇ ਤਾਂ ਲੇਬਰ ਪਿੰਡ 'ਚ ਮਿਲਦੀ ਹੈ ਤਾਂ ਇਹ ਬਹੁਤ ਵਧੀਆ ਖੇਤੀ ਹੈ ਜੀ।
ਹਾਂਜੀ
ਜੇ ਲੇਬਰ ਨਹੀਂ ਮਿਲਦੀ ਫਿਰ ਕਿਸਾਨ ਵੀਰ ਇਸ ਨੂੰ ਅਪਣਾਉਣ ਨਾ।
ਜੀ।
ਹਾਂ, ਲੇਬਰ ਮਿਲਦੀ ਹੈ ਵਧੀਆ, ਸਸਤੀ ਲੇਬਰ ਮਿਲਦੀ ਹੈ, ਕਿਉਂ ਰੁਜ਼ਗਾਰ ਵੀ ਹੈ, ਜਿਵੇਂ ਨਰੇਗਾ ਦਿੰਦੇ ਨਾ, ਆਪਾਂ ਵੀ 100 ਦਿਨ ਦਾ ਰੁਜ਼ਗਾਰ ਦਿੰਦੇ ਹਾਂ ਵੀ ਨਾਲ ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਗਰੀਬ ਬੰਦਿਆਂ ਦਾ ਕੰਮ ਚੱਲਦਾ ਜੀ, ਨਾਲੇ ਸਾਡੀ ਆਮਦਨ ਦੁੱਗਣੀ ਹੁੰਦੀ ਹੈ ਜੀ।
ਹੂੰ ਹਾਂਜੀ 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 ਜੀ।
ਇਸ ਕਰਕੇ ਜੀ ਇਹਦੀ ਮਿਹਨਤ ਬਹੁਤ ਹੈ ਜੀ, ਯਾਨੀ ਤਕਰੀਬਨ ਉਹ ਜੇ ਖਰਚਾ ਲਾਈਏ ਕਣਕ ਨੂੰ ਦੁੱਗਣੀ ਮਿਹਨਤ ਹੈ ਜੀ, ਸਮਝੋ।
ਹੂੰ ਜੀ।
ਹਾਂ ਵੀ ਖਰਚਾ ਵੀ।
ਤੇ ਇਸ ਤੋਂ ਜਦੋਂ ਤੁਸੀਂ ਸ਼ੁਰੂ ਕੀਤੇ ਇਹ ਫਸਲ ਉਗਾਉਣੀ, ਤਾਂ ਉਦੋਂ ਫਿਰ ਤੁਹਾਨੂੰ ਕੁਛ ਦਿੱਕਤਾਂ ਵਗੈਰਾ ਵੀ ਆਈਆਂ ਹੋਣੀਆਂ?
ਹਾਂਜੀ ਹਾਂਜੀ ਧਰਮਾ ਜੀ, ਜੋ ਕੋਈ ਨਵੀਂ ਖੇਤੀ ਕਰਾਂਗੇ ਉਹਦੇ ਦਿੱਕਤਾਂ ਤਾਂ ਆਉਣਗੀਆਂ।
ਜੀ।
ਉਦੋਂ ਸੰਦ ਨਹੀਂ ਸੀ, ਬੈੱਡ ਮੇਕਰ ਬੈੱਡ ਪਾਉਣੇ ਹੁੰਦੇ ਨਾ, ਟਰੈਕਟਰ ਦਾ ਸਾਧਨ ਨਹੀਂ ਸੀ ਕੋਈ, ਕਮਜ਼ੋਰ ਇਹਦੀ ਆਰਥਿਕ ਸਥਿਤੀ ਬਹੁਤ ਕਮਜ਼ੋਰ ਸੀ ਅਤੇ ਤਾਂ ਕਰਕੇ ਦਿੱਕਤਾਂ ਆਈਆਂ।
ਹਾਂਜੀ ਹਾਂਜੀ ਜੀ।
ਹੌਲੀ ਹੌਲੀ ਆਪਾਂ ਨੇ ਸੰਦ ਇਕੱਠੇ ਕੇ ਵੀ ਆਹ ਆਮਦਨ ਹੁੰਦੀ ਗਈ, ਟਰੈਕਟਰ ਵੀ ਲੈਣੇ ਪਏ, ਟਰੈਕਟਰ ਲੈਤੇ ਜੀ।
ਹੂੰ ਜੀ।
ਪਹਿਲਾਂ ਬਲਦ ਵੀ ਨਹੀਂ ਹੁੰਦਾ ਸੀਗਾ, ਹੌਲੀ ਹੌਲੀ ਵੱਧਦਾ ਵੱਧਦਾ ਜੀ, ਔਂਕੜ ਤਾਂ ਆਉਂਦੀ ਨਹੀਂ ਜਦੋਂ ਨਵੀਂ ਖੇਤੀ ਹੁੰਦੀ ਹੈ ਜੀ।
ਹਾਂਜੀ ਜੀ
ਹਾਂ, ਅਤੇ ਇਸ ਕਰਕੇ ਹੌਲੀ ਹੌਲੀ ਚੱਕਾ ਚੱਲਦਾ ਗਿਆ ਜੀ।
ਜੀ। ਤੇ ਤੁਹਾਡੇ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਨਗਰ ਗਿੱਦੜਿਆਣੀ ਦੇ ਵਿੱਚ ਉਸ ਤੋਂ ਬਾਅਦ ਕਿਸੇ ਨੇ ਹੋਰ ਵੀ ਕੋਸ਼ਿਸ਼ ਕੀਤੀ ਹੈ ਫਸਲ ਉਗਾਉਣ ਦੀ?
ਹਾਂਜੀ ਹਾਂਜੀ, ਕੋਸ਼ਿਸ਼ ਤਾਂ ਹੁਣ ਜੋ ਦੇਖ ਦੇਖ ਕੇ ਜਦੋਂ ਖਰਬੂਜਾ ਦੇਖ ਕੇ ਰੰਗ ਤਾਂ ਪਟਾਉਂਦੀ ਹੈ।
ਰੰਗ ਬਦਲਦਾ ਹੈ।
ਅਤੇ ਫੁੱਲਾਂ ਦੀ ਖੇਤੀ ਤਾਂ ਆਪਣੇ ਬਹੁਤ ਕਰਨ ਲੱਗ ਗਏ ਜੀ। ਹੁਣ ਆਪਣੇ ਜਦੋਂ ਮੈਂ ਲਾਉਂਦਾ ਸੀ, ਉਹ ਮੈਂ ਇਕੱਲਾ ਲਾਉਂਦਾ ਸੀ, ਲੋਕ ਮੈਨੂੰ ਮਖੌਲ ਕਰਦੇ ਸੀ।
ਹੂੰ
ਅਤੇ ਹੁਣ ਲਾਉ ਆਪਣੇ 60-70 ਕਿੱਲੇ, 70 ਤੋਂ 80 ਕਿੱਲਿਆਂ ਦਾ ਗੇੜ ਹੋਊਗਾ ਫੁੱਲਾਂ ਲਾਉਣ ਵਾਲਾ।
ਜੀ।
ਅਤੇ ਇਸ ਕਰਕੇ ਵੀ ਹੁਣ ਲਾਉਣ ਤਾਂ ਲੱਗ ਗਏ ਲੋਕ, ਆਮਦਨ ਹੈ ਜੀ ਤਾਂ ਹੀ ਲਾਉਣ ਲੱਗੇ ਨਾ।
ਤਾਂ ਹੀ ਲਾਉਣ ਲੱਗੇ ਨੇ ਜੀ।
ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ। ਤੇ ਇਹਨੂੰ ਤੁਸੀਂ ਜਦੋਂ ਤੁਹਾਡੀ ਫਸਲ ਪੱਕ ਗਈ ਤਾਂ ਤੁਸੀਂ ਵੇਚਦੇ ਕਿੱਥੇ ਹੋ ਜੀ?
ਇਹ ਤਾਂ ਮੈਂ ਸਮਝੋ ਇਹ ਜੋ ਕੁਛ ਇਹ ਫੁੱਲਾਂ ਦੀ ਖੇਤੀ ਕਰਾਉਂਦੀਆਂ ਨੇ, ਇਹ ਕੰਪਨੀਆਂ ਕਰਾਉਂਦੀਆਂ ਨੇ, ਨਾ ਕਿ ਯੂਨੀਵਰਸਿਟੀ ਜੀ।
ਹੂੰ ਜੀ।
ਯੂਨੀਵਰਸਿਟੀ ਤੋਂ ਤੱਕ ਥੋੜ੍ਹਾ ਸੁਝਾਅ ਮਿਲਿਆ ਵੀ ਫੁੱਲਾਂ ਦੀ ਖੇਤੀ ਕਰੋ।
ਹੂੰ
ਉਹ ਜਦੋਂ ਉਹਨਾਂ ਦਾ ਬੋਰਡ ਲੱਗਿਆ ਹੋਇਆ, ਤਾਂ ਮੈਂ ਇੱਕ ਹਾਸੇ ਵਾਲੀ ਗੱਲ ਤੁਹਾਨੂੰ ਮੈਂ ਦੱਸਦਾ, ਅਤੇ ਅਸੀਂ ਨੇ ਪਟਾਇਆ ਸਮਝੋ ਯੂਨੀਵਰਸਿਟੀ ਵਾਲੇ ਡਾਕਟਰ ਰਣਜੀਤ ਉਹਨਾਂ ਨੂੰ ਕਹਿ ਕੇ ਵੀ ਆਹ ਹੁਣ ਰੇਟ ਬਦਲ ਲਓ ਜੀ, ਰੇਟ ਵੀ ਵੱਧ ਗਏ, ਵੀ ਕੱਢਣ ਵੀ ਅਸੀਂ ਵੱਧ ਲੱਗੇ, ਤੁਸੀਂ 2 ਕੁਆਂਟਲ ਕਹਿੰਦੇ ਹੋ, ਅਸੀਂ 4-5 ਕੱਢਣ ਲੱਗੇ, ਯਾਨੀ ਕਿ ਉਹਨਾਂ ਨੇ ਬੋਰਡ ਚੱਕਤਾ ਯੂਨੀਵਰਸਿਟੀ ਨੇ।
ਹੂੰ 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 ਹੂੰ
ਅਤੇ ਕੰਪਨੀਆਂ ਨਾਲ ਕਨੈਕਟ ਕਰਨਾ ਪੈਂਦਾ ਜੀ। ਇਹ ਕਨੈਕਟ ਫਾਰਮਿੰਗ ਖੇਤੀ ਹੈ ਜੀ। ਪਹਿਲਾਂ ਇਹ ਸਾਡੇ ਨਾਲ ਕਨੈਕਟ ਕਰਦੇ ਨੇ ਜੀ, ਤੇ ਬਾਇਓਕਾਰਬੋ ਸ਼ੀਡ ਸਾਡੀ ਕੰਪਨੀ ਡਾਕਟਰ ਅੱਲਾ ਰੰਗ ਜੀ ਨੇ ਆਪਣੇ ਦੋਸਤ ਨਾਲ, ਯਾਨੀ ਕਿ ਉਹਨਾਂ ਨਾਲ ਵਾਪਿਆ।
ਹੂੰ ਹੂੰ
ਸਭ ਤੋਂ ਪਹਿਲਾਂ ਜੈਂਟਸ ਕੰਪਨੀ ਸੀ ਡਾਕਟਰ ਉੱਪਲ ਜੀ, ਉਦੋਂ ਪਹਿਲਾਂ ਜਿਹੜੀ ਥੋੜ੍ਹੀ ਥੋੜ੍ਹੀ ਕਿਤੇ ਉਹਨਾਂ ਨੇ ਕੰਮ ਛੱਡਤਾ ਕਿਸੇ ਵਜ੍ਹਾ ਕਰਕੇ ਜਾਂ ਵੀ ਹੋਰ ਜੀ।
ਜੀ ਜੀ ਹੂੰ ਹਾਂਜੀ
ਤੇ ਹੁਣ ਬਾਇਓਕਾਰਬੋ ਸੀਡ ਡਾਕਟਰ ਅੱਲਾ ਰੰਗ ਜੀ ਨਾਲ ਆਪਣੇ ਉਹਨਾਂ ਨਾਲ ਸਾਡਾ ਸਾਰੇ ਪਿੰਡ ਦੀ ਕਨੈਕਟ ਉਹਨਾਂ ਨਾਲ ਹੀ ਹੈ, ਤੇ ਉਹਨਾਂ ਨਾਲ ਕਰਦੇ ਹਾਂ ਤੇ ਉਹ ਕਨੈਕਟ ਕਰਦੇ ਨੇ ਜੀ ਵੀ ਇਹ ਫਸਲ ਇੰਨੀ ਲੈਣੀ ਹੈ, ਵੀ ਕ੍ਰੌਪਸਸ ਇੰਨਾ ਲੈਣਾ, ਬਰਵੀਨਾ ਇੰਨਾ ਲੈਣਾ, ਪਟੂਨੀਆ ਇੰਨਾ ਲੈਣਾ ਜਾਂ ਹੀਲੀਅਸ ਇੰਨਾ ਲੈਣਾ, ਵੀ ਇਹਦੇ ਇੰਨਾ ਕਿੱਲ ਵਾਹਣ ਲਾਓ, ਇੰਨਾ ਤੁਸੀਂ ਦਿਓਗੇ, ਆਹ ਰੇਟ ਹੈ।
ਜੀ ਜੀ ਹੂੰ ਜੀ
ਵੱਖ ਵੱਖ ਵਰਾਇਟੀਆਂ ਦੇ ਵੱਖ ਵੱਖ ਰੇਟ ਨੇ ਜੀ।
ਜੀ।
ਹਾਂਜੀ,
ਤੇ ਹੋਰ ਕੋਈ ਕੀ ਕੀ ਪ੍ਰਾਪਤੀਆਂ ਰਹੀਆਂ ਨੇ ਤੁਹਾਡੀਆਂ ਇਸ ਫਸਲ ਲਗਾਉਣ ਦੇ ਨਾਲ ਜੀ?
ਪ੍ਰਾਪਤੀਆਂ ਤਾਂ ਬਸ ਦੇਖੋ ਜੀ, ਆਮਦਨ ਦੁੱਗਣੀ ਹੋ ਗਈ, ਪ੍ਰਾਪਤੀ ਹੈ, ਆਰਥਿਕ ਸਥਿਤੀ ਸੁਧਰ ਗਈ, ਪ੍ਰਾਪਤੀ ਹੈ ਜੀ।
ਹੂੰ ਜੀ
ਬੱਚੇ ਪੜ੍ਹਾਏ, ਬੱਚਿਆਂ ਨੂੰ ਡਿਗਰੀਆਂ ਕਰਾਈਆਂ, ਪੋਸਟ ਗ੍ਰੈਜੂਏਟ ਕਰਾਏ ਜੀ, ਇਹ ਵੀ ਪ੍ਰਾਪਤੀ ਹੈ ਜੀ।
ਜੀ ਹੂੰ
5-7 ਕਿੱਲੇ ਵਾਲਾ ਕਣਕ ਵਾਲਾ ਕਿੱਥੋਂ ਫੀਸਾਂ ਭਰ ਦੋ, ਕਿੱਥੋਂ ਘਰ ਦੀ ਆਰਥਿਕ ਸਾਰੀ ਘਰ ਬਣਾਇਆ ਜੀ, ਟਰੈਕਟਰ ਲੈਤਾ ਜੀ।
ਹੂੰ
ਹੁਣ ਅੱਜ ਆਪਣੇ ਕੋਲ ਜੌਂਡੀਅਰ ਹੈ ਜੀ, ਪਹਿਲਾਂ ਆਪਾਂ ਟਰੈਕਟਰ ਵੀ ਨਹੀਂ ਲੈ ਸਕਦੇ ਸੀਗੇ।
ਜੀ।
ਪ੍ਰਾਪਤੀਆਂ ਤਾਂ ਬਹੁਤ ਨੇ, ਜੇ ਇਹਨਾਂ ਚੋਂ ਆਮਦਨ ਹੁੰਦੀ ਹੈ ਤਾਂ ਹੀ ਪ੍ਰਾਪਤੀਆਂ ਹੁੰਦੀਆਂ ਨੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਆਮਦਨ ਦੇ ਨਾਲ ਨਾਲ ਧਰਮਾ ਜੀ ਪ੍ਰਾਪਤੀਆਂ, ਦੋ ਅਵਾਰਡ ਵੀ ਬਣੇ ਮੇਰੇ, ਜਿਵੇਂ ਬਾਇਓਕਾਰਬੋ ਸੀਡ ਵਾਲਿਆਂ ਨੇ ਮੈਨੂੰ ਓਲਡ ਫਾਰਮਰ ਅਵਾਰਡ ਦਿੱਤਾ ਜੀ, ਬਹੁਤ ਵਧੀਆ ਉਹਨਾਂ ਨੇ ਇੱਜ਼ਤ ਕੀਤੀ, ਸਰਟੀਫਿਕੇਟ ਦਿੱਤਾ, ਤਜਰਬਾ ਸਰਟੀਫਿਕੇਟ ਦਿੱਤੇ ਨੇ ਜੀ।
ਹੂੰ ਹੂੰ ਹਾਂਜੀ।
ਤੇ ਪਿਛਲੇ ਆਪਣੇ 18 ਚ 5/18 ਨੂੰ ਕੋਈ ਆਪਣੀ ਆਤਮਾ ਦਾ ਫੰਕਸ਼ਨ ਹੋਇਆ ਸੀ, ਭੱਟੀ ਸਾਹਿਬ ਆਪਣੇ ADO ਨੇ ਆਪਣੇ ਲਹਿਰਾ ਗਾਗਾ ਬਲਾਕ 'ਚ ਜੀ ਮੈਨੂੰ ਅਗਾਂਹਵਧੂ ਕਿਸਾਨ ਬਲਾਕ ਤੋਂ ਅਵਾਰਡ ਮਿਲਿਆ ਜੀ।
ਹੂੰ ਜੀ
ਇਹ ਆਪਣੀਆਂ ਪ੍ਰਾਪਤੀਆਂ ਨੇ ਜੀ। ਉਹਨਾਂ ਮਨਮਾਣੇ ਦੇ ਕਿਸਾਨ ਨੂੰ ਯਾਦ ਕੀਤਾ ਉਹਨਾਂ ਨੇ।
ਜੀ। ਸੋ ਬਹੁਤ ਵਧੀਆ ਤੁਹਾਡੀ ਜਿਹੜੀ ਸੋਚ ਹੈ ਜੀ, ਉਸ ਮੁਤਾਬਕ ਤੁਸੀਂ ਲੋਕਾਂ ਤੋਂ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਕਾਮਯਾਬ ਵੀ ਹੋਏ ਹੋ, ਖੁਦ ਵੀ ਕਾਮਯਾਬ ਹੋਏ ਹੋ ਤੇ ਹੋਰ ਨੂੰ ਵੀ ਪ੍ਰੇਰਿਤ।
ਹਾਂਜੀ ਹਾਂਜੀ, ਹੋਰਾਂ ਨੂੰ ਵੀ ਕਾਮਯਾਬ ਕੀਤਾ। ਹੁਣ ਧਰਮਾ ਜੀ ਤੁਹਾਨੂੰ ਪਤਾ ਹੀ ਹੈ, ਜੋ 90 ਕਿੱਲੇ ਫੁੱਲਾਂ ਦੇ ਲੱਗ ਜਾਂਦੇ ਨੇ, ਕੈਲੀਫੋਰਨੀਆ ਬਣਾਇਆ ਪਿਆ ਆਪਣਾ ਗਿਰਦਿਆਣੀ।
ਬਿਲਕੁਲ ਜੀ
ਜੇ ਸੰਗਤਪੁਰੇ ਕਨੀ ਜਾਵਾਂਗੇ ਤਾਂ ਵੀ ਤੁਹਾਨੂੰ 5 ਕਿੱਲੇ ਮਿਲਣਗੇ, ਜੇ ਕਿਸ਼ਨਗੜ੍ਹ ਜਾਵਾਂਗੇ ਤਾਂ ਤੁਹਾਨੂੰ 20 ਕਿੱਲੇ ਮਿਲਣਗੇ, ਜੇ ਲਗਾਲ ਕਨੀ ਜਾਵਾਂਗੇ ਤਾਂ ਤੁਹਾਨੂੰ 2-3 ਕਿੱਲੇ ਮਿਲਣਗੇ।
ਜੀ ਹੂੰ ਜੀ।
ਤੇ ਜੇ ਆਪਾਂ ਇੱਧਰ ਆਉਂਦੇ ਹਾਂ, ਸਾਡੇ ਕੰਨੀ ਆਏ ਹੋ ਤਾਂ ਸਾਡਾ ਦੇਖ ਲਓ 7 ਕਿੱਲੇ ਲੱਗੇ ਪਏ ਨਾ। ਇਹ ਤਾਂ ਹੁਣ ਫਿਰ ਇਹਦਾ ਕੈਲੀਫੋਰਨੀਆ ਬਣਾਇਆ ਪਿਆ ਜੀ।
ਇਹ ਸਾਰੇ ਪਾਸੇ ਫੁੱਲੇ ਫੁੱਲ ਨੇ।
ਆਹ ਦੇਖੋ ਕਣਕਾਂ ਵੱਢੀਆਂ ਪਈਆਂ ਨਾ ਤੇ ਆਪਣੇ ਫੁੱਲ ਖੜੇ ਨਾ, ਯਾਨੀ ਕਿ ਠੀਕ ਹੈ ਜੀ।
ਜੀ ਜੀ। ਨਾ ਨਾ, ਬਿਲਕੁਲ ਬਿਲਕੁਲ ਜੀ।
ਇਹ
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਸਾਡੇ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਵੀ ਕਹਿੰਦੇ ਜੀ ਆਪਾਂ ਕੁਛ ਲਾਂਭਾ ਵੀ ਦੇ ਦਿੰਦੇ ਆਪਾਂ ਯੂਨੀਵਰਸਿਟੀ ਨੂੰ ਵੀ ਅਵਾਰਡਾਂ ਬਾਰੇ ਵੀ ਯੂਨੀਵਰਸਿਟੀ ਨੂੰ ਸੋਚਣਾ ਚਾਹੀਦਾ ਜੀ, ਜੋ ਇੰਨੇ ਪੁਰਾਣੇ ਕਿਸਾਨ ਆ ਜੀ, ਸਾਡੇ ਕੋਲ ਤਾਂ ਕੋਈ ਪੱਤਰਕਾਰ ਨਹੀਂ ਆਇਆ ਅੱਜ ਤੱਕ, ਜਿਹੜੇ ਤੁਸੀਂ ਨੇ ਤੁਹਾਡੇ ਜਰੀਏ ਅਸੀਂ ਹੁਣ ਰੂਬਰੂ ਹੋਰ ਮੈਂ ਕਹਿਣਾ ਵੀ ਭਾਈ ਸਾਡੇ ਹਿੱਤਾਂ 'ਚ ਆ ਕੇ ਦੇਖੋ ਵੀ ਫੁੱਲ ਫਲ ਦੇਖੋ, ਸਾਨੂੰ ਵੀ ਕੋਈ ਮਾੜਾ ਮੋਟਾ ਬਣਦਾ ਅਵਾਰਡ ਦੇ ਦਿਓ ਵੀ ਸਾਡਾ ਵੀ ਹੌਸਲਾ ਅਫਜ਼ਾਈ ਹੋਵੇ।
ਹੂੰ ਜੀ ਜੀ ਹੂੰ ਜੀ
ਅਸੀਂ ਪੈਸਾ ਪੂਸਾ ਤਾਂ ਕੋਈ ਮੰਗ ਨਹੀਂ ਰਹੇ, ਵੀ ਇਹੀ ਹੌਸਲਾ ਹੀ ਹੈ ਵੀ ਜੇ ਅਵਾਰਡ ਦੇ ਦੇਣ ਤਾਂ ਚੰਗੀ ਗੱਲ ਹੈ ਜੀ, ਨਹੀਂ ਫਿਰ ਤੁਹਾਡੇ ਜ਼ਰੂਰ ਆਪਾਂ ਹੈਗੇ ਹਾਂ ਜੀ, ਕਿਸਾਨ ਤਾਂ ਹੈਗੇ ਜੀ, ਆਪਦੇ ਵਿਲੱਖਣ ਖੇਤੀ ਕੀਤੀ ਹੈ।
ਹਾਂਜੀ ਹਾਂਜੀ ਹੂੰ ਜੀ।
ਹਾਂਜੀ, ਬਾਕੀ ਮੈਂ ਕਿਸਾਨ ਵੀਰਾਂ ਨੂੰ ਇਹ ਕਹਿੰਦੀ ਗੱਲ ਕਹਿਣੀ ਚਾਹੁੰਦਾ ਵੀ ਦੇਖੋ ਜਿਵੇਂ ਸਾਡੇ ਪਿੰਡ ਵਾਲੇ ਕਿਸਾਨ ਲੱਗੇ ਨੇ ਮਗਰ, ਵਧੀਆ ਕਮਾਉਣਗੇ ਪੈਸਾ, ਗੱਲਾਂ ਵੀ ਔੜਨ ਲੱਗ ਗਈਆਂ ਸਮਝ।
ਇਹ ਤਾਂ ਤੁਸੀਂ ਹੂੰ ਹੂੰ
ਤੇ ਐਵੇਂ ਕਰੇ ਬਾਈ ਜੀ, ਆਪਾਂ ਹੱਥ ਬੰਨ੍ਹ ਕੇ ਬੇਨਤੀ ਹੈ, ਕੁਛ ਹਟਵਾਂ ਕਰੋ, ਜਿਵੇਂ ਸਫੈਦ ਮੂਸਲੇ ਕੰਪਨੀਆਂ ਨਾਲ ਕਨੈਕਟ ਕਰਕੇ ਆਪਦੇ ਆਪ ਆਪਦੇ ਇੱਕ ਤੇ ਇਹਨਾਂ ਕਿਸਾਨਾਂ ਤੋਂ ਨਾ ਝਾਕ, ਆਪਣੇ ਸਰਕਾਰਾਂ ਤੋਂ ਨਾ ਝਾਕ ਕਰੋ ਵੀ ਕੋਈ ਵੀ ਆਪਾਂ ਖੁਦਕੁਸ਼ੀਆਂ ਕਰਦੇ ਹਾਂ ਵੀ ਆਪਾਂ ਗਲਵਾ ਵੀ ਕਿਉਂ ਲੈਂਦੇ ਹਾਂ।
ਹਾਂਜੀ ਹਾਂਜੀ ਜੀ ਜੀ ਬਿਲਕੁਲ। ਹਾਂਜੀ ਜੀ। ਹੂੰ।
ਆਪਾਂ ਹਿੰਮਤ ਕਰੋ ਵੀ ਆਪਣੇ ਚੌਂਕੜੀਆਂ ਤੇ ਬਹਿ ਕੇ ਚਿੱਟੇ ਕੱਪੜੇ ਪਾ ਕੇ ਮੋਬਾਈਲਾਂ ਤੇ ਫੋਨ ਲਾ ਕੇ ਨਹੀਂ ਕੋਈ ਸਵਾਲ ਬਣਦੀ, ਮਿਹਨਤ ਕਰਨੀ ਪਊਗੀ।
ਮਿਹਨਤ ਕਰ ਰਹੇ ਹੋ ਜੀ।
ਵੀ ਇਹ ਹੁਣ ਆਹ ਸੁੰਡੀ ਹੈ, ਜੇ ਇੱਕ ਦਿਨ ਆਪਾਂ ਗੌਰ ਕਰੀਏ, ਅੱਜ ਰਾਤ ਨੂੰ ਸਪਰੇਅ ਦੀ ਸੁੰਡੀ ਲੱਗ ਗਈ ਤਾਂ 20 ਕਿਲੋ ਫਸਲ ਕਿੱਲੇ ਮਗਰ ਜੇ ਆਪਾਂ ਕੁਆਂਟਲ 5 ਕੁਆਂਟਲ ਕਹਿੰਦੇ ਕਰਪਸ ਨਿਕਲੂਗਾ ਤਾਂ ਫਿਰ ਉਹ ਤਾਂ 20 ਕਿਲੋ ਹੀ ਰਹਿ ਜਾਊਗਾ ਵੀ ਜੇ 5-4 ਦਿਨ ਲੰਘ ਗਏ ਵੀ।
ਹੂੰ। ਜੀ। ਹਾਂਜੀ।
ਯਾਨੀ ਕਿ ਇਹਨਾਂ ਦੀ ਪੂਰੀ ਗੌਰ ਰੱਖੋ, ਫੁੱਲਾਂ ਦੀ ਖੇਤੀ ਕਰੋ, ਹੋਰ ਵਿਲੱਖਣ ਕਰੋ, ਟਮਾਟਰਾਂ ਦੀ ਕਰ ਲਓ ਜਾਂ ਕਿਸੇ ਵੀ ਜਿਹੜੀ ਆਉਂਦੀ ਆ, ਆਪਾਂ ਕਹਿੰਦੇ ਮਿਹਨਤ ਕਰੋ, ਮਿਹਨਤ ਨਾਲ ਹੀ ਚਿੱਟੇ ਕੱਪੜੇ ਪਹਿਣਗੇ।
ਹੂੰ। ਜੀ। ਬਿਲਕੁਲ।
ਆਹ ਤੁਸੀਂ ਨੇ ਪਵਾ ਤੇ ਅੱਜ ਮੇਰੇ ਚਿੱਟੇ ਕੱਪੜੇ, ਨਹੀਂ ਮੈਂ ਤਾਂ ਆਪ ਆਈ ਫਿਰਦਾ ਸੀਗਾ ਵੀ ਚੱਲ ਵੀ ਚੱਲ ਦੇ ਆਵੇ ਵੀ ਚਿੱਟੇ ਕੱਪੜੇ ਪਾਓ, ਵੀ ਮੇਰੇ ਚਿੱਟੇ ਕੱਪੜੇ ਕੰਪਨੀ ਨੇ ਪਵਾਤੇ।
ਵੀ ਚਲੋ ਜੀ, ਕੰਪਨੀ ਨੇ ਪਾਤੇ, ਤੁਹਾਡੀ ਮਿਹਨਤ ਰਹੀ।
ਹਾਂ ਵੀ ਇਸ ਕਰਕੇ ਹਾਂ ਸਾਡੀ ਮਿਹਨਤ, ਅਸੀਂ ਮਿਹਨਤ ਕਰੀ ਆ, ਕੰਪਨੀ ਵਾਲਿਆਂ ਨੇ ਸਾਨੂੰ ਆਪਦੇ ਨਾਲ ਜੋੜਿਆ, ਜੋ ਕੰਪਨੀ ਨੇ ਜੋ ਆਪਾਂ ਨੂੰ ਦਿੰਦੀਆਂ ਨੇ ਬਸ ਇਹੀ ਕਰਕੇ ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਬਿਲਕੁਲ। ਤੇ ਕਿਹੜੇ ਮਹੀਨੇ ਦੇ ਵਿੱਚ ਇਹ ਤੁਸੀਂ ਲਾਉਂਦੇ ਹੋ ਤੇ ਕਦੋਂ ਇਹਦੀ ਕਟਾਈ ਹੁੰਦੀ ਹੈ ਜੀ?
ਹਾਂਜੀ, ਇਹ ਧਰਮਾ ਜੀ, ਇਹ ਗੱਲ ਵਧੀਆ ਸਵਾਲ ਪੁੱਛਿਆ ਤੁਸੀਂ ਨੇ।
ਹੂੰ।
ਹਾਂ, ਇਹ ਆਪਾਂ ਨੇ ਦੱਸਣਾ ਸੀਗਾ ਵੀ ਕਦੋਂ ਲਾਉਂਦੇ ਨੇ।
ਹੂੰ।
ਇਹ ਕਨੈਕਟ ਹੁੰਦਾ ਹੈ ਜਦੋਂ ਆਪਣੀਆਂ ਜੀਰੀਆਂ ਨਿਸਰਦੀਆਂ ਨੇ, ਉਦੋਂ ਬਾਹਰੋਂ ਆਰਡਰ ਆਉਂਦੇ ਨੇ ਕੰਪਨੀਆਂ ਲਵੇ, ਉਦੋਂ ਇਹ ਕਨੈਕਟ ਕਰਦੇ ਨੇ।
ਹੂੰ। ਜੀ।
ਤੇ ਜਦੋਂ ਆਪਣੀ ਕਣਕਾਂ ਬੀਜਦੇ ਹਾਂ ਆਪਾਂ, ਉਦੋਂ 15 ਕੁ ਦਿਨਾਂ ਬਾਅਦ ਇਹ ਲੱਗ ਜਾਂਦੇ ਨੇ।
ਜੀ।
ਬੀਜ ਪਹਿਲਾਂ ਲੱਗ ਜਾਂਦਾ ਜੀ, ਜਿਹੜੀ ਪੌਦ ਹੁੰਦੀ ਆ ਉਹ ਬਾਅਦ 'ਚ 15-20 ਦਿਨ ਬਾਅਦ 'ਚ ਆ ਜਾਂਦੀ ਹੈ, ਅਤੇ ਉਦੋਂ 12ਵੇਂ ਮਹੀਨੇ 'ਚ ਇਹ ਲੱਗਦੇ ਨੇ ਜੀ।
ਹੂੰ। ਹੂੰ।
ਅਤੇ ਹੁਣ ਕਣਕਾਂ ਵੱਢ ਲਈਆਂ ਜੀ ਅਸੀਂ, ਮਹੀਨਾ ਕੁ ਸਾਨੂੰ 15-20 ਕੁ ਦਿਨ ਹੋਰ ਲੱਗਣਗੇ ਜੀ ਪੱਕਣ 'ਤੇ, ਆਪਾਂ ਕੱਢ ਲਾਂਗੇ ਜੀ।
ਜੀ।
ਆਪਣੇ ਕੋਲ ਲੇਬਰ ਉਦੋਂ ਨੂੰ ਤਾਂ ਲੇਬਰ ਵਿਹਲੀ ਹੋ ਜੂ, ਨਾਲੇ ਆਪਾਂ ਇਹਨੂੰ ਕੱਢ ਲਾਂਗੇ ਸਮਝ।
ਹੂੰ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਇਹ ਜੂਨ।
ਇਹ ਇੱਕ ਇਹ ਵੀ ਹੈ ਨਾਲ ਨਾ ਜੀ, ਜਿੱਥੇ ਤੁਹਾਡੇ ਵਾਸਤੇ ਇੱਕ ਰੁਜ਼ਗਾਰ ਦਾ ਸਾਧਨ ਵਧੀਆ, ਇੱਕ ਬੇਰੁਜ਼ਗਾਰਾਂ ਵਾਸਤੇ ਰੁਜ਼ਗਾਰ ਦਿਹਾੜੀ ਵੀ ਬਹੁਤ ਵਧੀਆ।
ਹਾਂਜੀ ਹਾਂ, ਦਿਹਾੜਾ ਇਹ ਇਹੀ ਤਾਂ ਧਰਮਾ ਜੀ, ਨਾਲੇ ਪੁੰਨ ਨਾਲੇ ਫਲੀਆਂ ਗਰੀਬ।
ਬਿਲਕੁਲ, ਕਿਉਂਕਿ ਹੁਣ ਮਸ਼ੀਨੀ ਯੁੱਗ ਦੇ ਵਿੱਚ ਦੇਖਿਆ ਜਾਵੇ ਤਾਂ ਦੇਖੋ ਹੁਣ ਸਾਰਾ ਕੰਮ ਮਸ਼ੀਨ ਤੇ ਹੋ ਗਿਆ, ਮਜ਼ਦੂਰ ਬੰਦਿਆਂ ਨੂੰ ਵੀ ਬਹੁਤ ਔਖਾ ਹੈ, ਪਰ ਤੁਹਾਡੇ ਜ਼ਰੀਏ ਚਲੋ ਉਹਨਾਂ ਦਾ ਵੀ ਰੁਜ਼ਗਾਰ ਚੁੱਲ੍ਹਾ ਚੱਲਦਾ
ਹਾਂ ਮਸ਼ੀਨ। ਹਾਂਜੀ ਨਾ ਜੀ, ਤਾਂ ਨਾ ਧਰਮਾਂ ਜੀ ਹੁਣ ਵਿਹਲੇ ਹੋ ਜਾਣਗੇ ਲੋਕ, ਪੱਖਿਆਂ ਥੱਲੇ ਪੈਣਗੇ।
ਬਿਲਕੁਲ।
ਜਿਹੜੀ ਲੇਬਰ ਆਉਂਦੀ ਹੁਣ ਆਪਣੀ 150 ਬੁੜੀ ਨੂੰ ਰੁਜ਼ਗਾਰ ਮਿਲੂਗਾ, ਬੰਦਿਆਂ ਨੂੰ ਮਿਲੂਗਾ, ਉਹ ਨਾਲੇ ਉਹਨਾਂ ਨੂੰ ਰੁਜ਼ਗਾਰ ਮਿਲੂਗਾ, ਨਾਲੇ ਆਪਦਾ ਕੰਮ ਕਰਨਗੇ, ਨਾਲੇ ਸਿਹਤ ਬਣੀ ਰਹੂਗੀ।
ਹੂੰ। ਜੀ।
ਦੋ ਚੀਜ਼ਾਂ ਨਾਲ ਸਮਝੋ ਗੁਜ਼ਾਰਾ ਹੋਊਗਾ, ਨਾਲੇ ਪੈਸੇ ਬਣ ਜਾਣਗੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਉਹ ਵੀ ਵਿਚਾਰੀਆਂ ਕਰਦੀਆਂ ਨੇ, ਧੰਨਵਾਦ ਕਰਦੀਆਂ ਨੇ ਵੀ ਤੁਸੀਂ ਕੰਮ ਚਲਾਤਾ ਭਾਈ।
ਹਰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਜੀ, ਇਹ ਧਰਮਾ ਜੀ, ਇਹ ਖੇਤੀ ਵਧੀਆ।
ਹਰ ਇੱਕ ਬਿਲਕੁਲ ਜੀ, ਬਿਲਕੁਲ।
ਹਾਂ ਜੀ,
ਹਰ ਇੱਕ ਬੰਦੇ ਨੂੰ ਉਮੀਦ ਹੁੰਦੀ ਹੈ ਜੀ, ਕਿਉਂਕਿ ਜੇ ਕਿਸਾਨ ਹੈ ਤਾਂ ਸਾਰਾ ਕੁਛ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਹੈ ਜੀ, ਕਿਸਾਨ ਨਾਲ ਹੀ ਸਾਰਾ ਚੱਲਦਾ ਜੀ, ਮਜ਼ਦੂਰ, ਕਿਸਾਨ, ਫਿਰ ਗਾਹਾਂ ਵਪਾਰੀ।
ਕਿਸਾਨ ਦੇ ਬਿਲਕੁਲ ਜੀ, ਬਿਲਕੁਲ। ਹਾਂਜੀ, ਵਪਾਰੀ, ਸਾਰਾ ਸਿਸਟਮ ਹੀ ਜਿਹੜਾ ਇੱਥੋਂ ਸਾਡੀ ਖੇਤੀ ਤੋਂ ਹੀ ਚੱਲਦਾ ਜੀ।
ਹਾਂਜੀ, ਕੰਪਨੀ ਚੱਲਦਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਐਸੋ ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ ਤੁਸੀਂ।
ਹਾਂਜੀ। ਸੱਚੋ ਹਾਸੇ ਦੀ ਗੱਲ ਇੱਕ ਰਹਿ ਗਈ ਜੀ।
ਹਾਂਜੀ।
ਉਹ ਪਹਿਲਾਂ ਮੈਂ ਜਦੋਂ ਮਖੌਲ ਕਰਦੇ ਹੁੰਦੇ ਸੀ, ਜਦੋਂ ਮੈਂ 2-3 ਕਿੱਲੇ ਲਾਉਂਦਾ, ਮਾੜਾ ਪਾਣੀ ਹੁੰਦਾ ਤੇ ਕਿਤੇ ਮੱਚ ਜਾਂਦੀ ਸੀ, ਕਦੇ ਹੋਰ ਦੇਖੋ।
ਹੂੰ।
ਹੁਣ ਤਾਂ ਵੀ ਇੱਕ ਨੰਬਰ ਪਾਣੀ, ਅੰਡਰਗਰਾਊਂਡ ਪਾਈਪ ਨਾਲ ਮੋਟਰਾਂ ਲੱਗ ਗਈਆਂ।
ਹਾਂਜੀ ਹਾਂਜੀ ਹਾਂਜੀ
ਉਹ ਤਾਂ ਆਪਾਂ ਬੰਬੀ ਦੀ ਜਦੋਂ ਆਪਾਂ ਉਹ ਚਲਾਉਂਦੇ ਹੁੰਦੇ, ਪਹਿਲਾਂ ਮੈਂ ਲਾਉਣ ਲੱਗਿਆ ਉਦੋਂ, ਹੁਣ ਤਾਂ ਸਮਰਸੀਬਲ ਮੋਟਰ ਆ ਗਈਆਂ, ਉਦੋਂ ਆਪਣਾ ਦੋ ਵੀ ਲਾਈ ਜਾਂਦੀ ਆ।
ਹਾਂਜੀ ਹਾਂਜੀ।
ਤੇ ਉਰੇ ਹੀ ਮੈਂ ਲਵਾਏ ਆਪਣੇ ਪਿੰਡ 'ਚ ਹੀ, ਤੇ ਜਦੋਂ ਸੰਗਤਪੁਰੇ ਕਨੇ ਕੋਈ ਬੰਦੇ ਦੇਖਣ ਆ ਗਏ, ਮੈਂ ਕਿਹਾ ਚਲੋ ਉਹਨਾਂ ਦੇ ਫੁੱਲ ਪੋਪੀ ਲੱਗੀ ਹੋਈ ਹੈ, ਉਹ ਸੋਹਣੇ ਫੁੱਲ ਹੁੰਦੇ ਨੇ, ਕੋਈ ਆਇਆ ਆਪਣੇ ਪੀਲੇ ਨਾ, ਉਹ ਰੰਗ ਬਰੰਗੇ ਨਾ।
ਹੂੰ। ਹੂੰ। ਹਾਂਜੀ।
ਤੇ ਜਾ ਕੇ ਮੈਨੂੰ ਕਿਸੇ ਬੰਦੇ ਨੇ ਮਖੌਲ ਕੀਤਾ, ਮਖੌਲ ਕਹਿੰਦਾ ਯਾਰ, ਕਹਿੰਦਾ ਗੱਪ ਵੱਢ ਵੱਢ ਕੇ ਲਵਾਈ ਜਾਂਦਾ ਵੀ, ਕਹਿੰਦਾ ਪਤਾ ਨਹੀਂ ਨਿਕਲਦਾ ਕੁਛ, ਪਤਾ ਨਹੀਂ ਨਾ ਖਾ, ਪਤਾ ਇਹਨੂੰ ਕੋਈ ਕੰਪਨੀ ਦਿੰਦੀ ਹੈ ਕੁਛ।
ਹੂੰ। ਹੂੰ ਹੂੰ
ਉਹ ਮਹਾ ਨਾ ਦੇਖੇ ਉਹਨਾਂ ਨੇ ਲਾਈ ਤੀ ਡੇਜੀ ਜੀ, ਮਲਟੀ ਡੇਜੀ ਹੁੰਦੀ ਹੈ ਜੀ, ਉਹ 3500 ਰੁਪਏ ਕਿੱਲੋ ਦਾ ਜੀ, ਕਨਾਲ ਲੱਗੀ ਹੋਈ ਸੀ, ਇੱਕ ਕਨਾਲ ਚੋਂ 52,000 ਦੀ ਕੱਢ ਲਈ।
ਜੀ, ਹਾਂਜੀ ਜੀ ਜੀ।
ਉਹ ਫਿਰ ਮੈਂ ਕਿਹਾ ਭਲਿਆ ਮਾਨਸਾ, ਮੈਨੂੰ ਤਾਂ ਨਹੀਂ ਪੈਸੇ ਮਿਲੇ, ਇੱਕ ਕਨਾਲ ਚ 52,000 ਦੀ ਨਿਕਲ ਗਈ, ਹੁਣ ਮੇਰੀ ਜੇਬ 'ਚ ਤਾਂ ਪਈ ਨਹੀਂ, ਪਈ ਤਾਂ ਹੁਣ ਤੁਹਾਡੀ 'ਚ, ਹੁਣ ਵੀ ਉਹੀ ਉਹ ਵੀ ਬੰਦਾ ਫੁੱਲ ਲਾਉਣ ਲੱਗ ਗਿਆ ਜੀ।
ਹਾਂਜੀ। ਜਿਹੜਾ ਪਹਿਲਾਂ ਲੋਕ ਬਸ ਤੁਹਾਡੀਆਂ ਗੱਲਾਂ।
ਅਸੀਂ ਆਹ ਜਿਹੜਾ ਮਖੌਲ ਕਰਦਾ ਸੀ, ਯਾਨੀ ਕਿ ਐਂ ਕਰਦੇ ਜੀ। ਹੁਣ ਜਦੋਂ ਧਰਮ ਜੀ ਹੁਣ ਦੇਖ ਲਓ ਜੀ, ਕੁਛ ਬਚਦਾ ਤਾਂ ਹੀ 90 ਕਿੱਲੇ ਲੱਗੇ ਨਾ, ਨਹੀਂ ਫਿਰ ਕਾਹਨੂੰ ਲੱਗਣੇ ਤੇ ਐਂ।
ਹਾਂ, ਬਿਲਕੁਲ ਬਿਲਕੁਲ
ਪਰ ਆਪਾਂ ਤਾਂ ਕਹਿੰਦੇ ਕਿਸਾਨ ਵੀਰਾਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਦੁਬਾਰੇ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਵੀ ਹਟ ਕੇ ਕਰੋ, ਕੁਛ ਕਰਕੇ ਦਿਖਾਓ।
ਜੀ ਜੀ, ਬਿਲਕੁਲ।
ਮੈਂ ਇੱਕ ਛੋਟਾ ਕਿਸਾਨ ਆ ਜੀ, ਕਿੱਥੇ ਕੀ ਕਰ ਲਾਂਗੇ, ਪੜ੍ਹਾਈਆਂ ਕਰਾ ਲਾਂਗੇ ਜੀ 35 ਮੈਂ 40,000 ਦੀ ਕਣਕ ਨਾਲ ਖਾਣ ਨੂੰ ਰਹਿ ਜਾਂਦੀ ਅੱਧੀ।
ਹੂੰ ਬਿਲਕੁਲ
ਜੇ ਕੁਛ ਨਿਕਲਦਾ ਜੀ ਤਾਂ ਹੀ ਬੱਚੇ ਜਾਂ ਡਿਗਰੀਆਂ ਪੋਸਟ ਗ੍ਰੈਜੂਏਟ ਹੋ ਗਏ ਤਾਂ ਹੀ ਹੋ ਗਏ ਨੇ।
ਪੜ੍ਹ ਗਏ ਜੀ। ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ ਤੁਹਾਡਾ।
ਹਾਂਜੀ
ਹਾਂਜੀ। ਸੋ ਦੋਸਤੋ, ਅੱਜ ਆਪਾਂ ਨੇ ਸਰਦਾਰ ਅਮਰੀਕ ਸਿੰਘ ਜੀ ਗਿੱਲ, ਪਿੰਡ ਗਿੱਦੜਿਆਣੀ, ਜ਼ਿਲ੍ਹਾ ਸੰਗਰੂਰ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਉਹ ਇੱਕ ਅਗਾਂਹ ਵਧੂ ਸੋਚ ਦੇ ਮਾਲਕ ਨੇ, ਇੱਕ ਵਧੀਆ ਕਿਸਾਨ ਨੇ, ਜਿਨ੍ਹਾਂ ਨੇ 20-22 ਸਾਲ ਪਹਿਲਾਂ ਇੱਕ ਵੱਖਰੀ ਖੇਤੀ ਸ਼ੁਰੂ ਕੀਤੀ, ਫੁੱਲਾਂ ਦੀ ਖੇਤੀ ਸ਼ੁਰੂ ਕੀਤੀ, ਤੇ ਜਿੱਥੇ ਆਪ ਕਾਮਯਾਬ ਹੋਏ ਨੇ ਤੇ ਹੋਰਨਾਂ ਵਾਸਤੇ ਵੀ ਪ੍ਰੇਰਨਾ ਸਰੋਤ ਬਣੇ ਨੇ। ਕਿਉਂਕਿ ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਮੇਰੇ ਖਿਆਲ ਵੀ 75-80 ਕਿੱਲਿਆਂ ਦੇ ਤਕਰੀਬਨ ਇਸ ਪਿੰਡ ਦੇ ਵਿੱਚ ਜਿਹੜੀ ਫੁੱਲਾਂ ਦੀ ਖੇਤੀ ਹੈ ਉਹ ਕੀਤੀ ਗਈ ਹੈ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਔਰ ਇਹ ਕੋਸ਼ਿਸ਼ ਸਾਡੀ ਕਿਸ ਤਰ੍ਹਾਂ ਦੀ ਲੱਗਦੀ ਹੈ, ਤੁਸੀਂ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਨਾ, ਤੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਸਾਡੇ ਇਸ ਕਿਸਾਨ ਦੀ ਜਿਹੜੀ ਸੋਚ ਹੈ ਉਹ ਹੋਰਨਾਂ ਕਿਸਾਨਾਂ ਤੱਕ ਵੀ ਪਹੁੰਚੇ ਤੇ ਉਹ ਵੀ ਇਸ ਤਰ੍ਹਾਂ ਦੇ ਜਿਹੜੇ ਵੱਖਰੇ ਕਿੱਤੇ ਨੇ ਉਹ ਅਪਣਾਉਣ ਦੀ ਕੋਸ਼ਿਸ਼ ਕਰਨ ਤੇ ਆਪਣੇ ਮੁਲਕ ਨੂੰ ਤੇ ਆਪ ਖੁਸ਼ਹਾਲ ਹੋਣ। ਸੋ ਅਗਲੀ ਵਾਰੀ ਅਸੀਂ ਤੁਹਾਨੂੰ ਕਿਸੇ ਹੋਰ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।